ਬਟਾਲਾ ਦੇ ਨਿੱਜੀ ਹਸਪਤਾਲ ਦੇ ਵਿੱਚ ਹੋਇਆ ਜ਼ਬਰਦਸਤ ਹੰਗਾਮਾ ਇੱਕ ਮਹੀਨੇ ਦੀ ਬੱਚੀ ਦੀ ਮੌਤ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਚ ਕੀਤਾ ਰੋਸ ਪ੍ਰਦਰਸ਼ਨ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਉੱਤੇ ਲਗਾਏ ਗੰਭੀਰ aarop ਫਲਾ ਬਟਾਲਾ ਤੋਂ ਸਾਹਮਣੇ ਆਇਆ ਜਿੱਥੇ ਇੱਕ ਮਹੀਨੇ ਦੀ ਬੱਚੀ ਦਾ 3 ਦਿਨ ਤੋਂ ਇਲਾਜ ਬਟਾਲਾ ਦੇ ਜਲੰਧਰ ਰੋਡ ਸਥਿਤ ਇੱਕ ਨਿੱਜੀ ਹਸਪਤਾਲ ਵਿੱਚ ਚੱਲ ਰਿਹਾ ਸੀ ਅਤੇ ਅੱਜ ਡਾਕਟਰ ਵੱਲੋਂ ਉਸ ਨੂੰ ਮ੍ਰਿਤਕ ਕਹਿ ਦਿੱਤਾ ਪਰਵਾਰਕ ਮੈਂਬਰਾਂ ਦਾ ਰੋਪ ਹੈ ਕਿ ਡਾਕਟਰ ਵੱਲੋਂ ਸਹੀ ਤਰੀਕੇ ਨਾਲ ਬੱਚੀ ਦਾ ਇਲਾਜ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਇੱਥੋਂ ਤੱਕ ਦਵਾਈ ਦੀਆਂ ਪਰਚੀਆਂ, ਟੈਸਟ ਦੀਆਂ ਰਿਪੋਰਟਾਂ ਅਤੇ ਤਰੀਕਿਆਂ ਨਾਲ ਛੇੜਛਾੜ ਕਰਕੇ ਸਾਨੂੰ ਦਿੱਤੀਆਂ ਗਈਆਂ ਹਨ। 1 ਲੱਖ ਰੁਪਏ ਸਾਡੇ ਕੋਲੋਂ ਲਏ ਗਏ ਹਨ ਪਰ ਸਾਡਾ ਬੱਚਾ ਸਹੀ ਸਲਾਮਤ ਨਹੀਂ ਬਚਿਆ। ਇਹਨਾਂ ਦੀ ਲਾਪਰਵਾਹੀ ਨਾਲ ਅੱਜ ਸਾਡੇ ਵਿੱਚ ਨਹੀਂ ਰਿਹਾ ਅਤੇ ਸਾਨੂੰ ਇਸ ਉੱਤੇ ਇਨਸਾਫ ਚਾਹੀਦਾ ਹੈ ਅਤੇ ਅਸੀਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਾਂ। ਉਧਰ ਦੂਜੇ ਪਾਸੇ ਜਦੋਂ ਨਿੱਜੀ ਹਸਪਤਾਲ ਦੇ ਡਾਕਟਰ ਗੁਰਪ੍ਰੀਤ ਸਿੰਘ ਦੇ ਨਾਲ बात ਕੀਤੀ ਗਈ ਤਾਂ ਉਹਨਾਂ ਨੇ ਆਪਣੇ ਉੱਪਰ ਲੱਗੇ ਸਾਰੇ આરોਪਾਂ ਨੂੰ ਨਕਾਰਦਿਆਂ ਕਿਹਾ ਕਿ ਪਰਿਵਾਰ ਵੱਲੋਂ ਮਨਕਰਤ ਗੱਲਾਂ ਕਈਆਂ ਜਾ ਰਹੀਆਂ ਹਨ ਜਦ ਕਿ ਦਵਾਈਆਂ ਤੇ ਟੈਸਟ ਰਿਪੋਰਟਾਂ ਉੱਤੇ ਗਲਤ ਤਰੀਕੇ ਬਾਰੇ ਪੁੱਛਿਆ ਤਾਂ ਕਿਹਾ ਕਲੈਰੀਕਲ ਗਲਤੀ ਹੈ ਇਸ ਨਾਲ ਬੱਚੀ ਦੀ ਮੌਤ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ ਗੱਲ ਸਰ ਆਈਨਾ ਨੂੰ ਟੈਸਟ ਕਰਵਾਇਆ ਇਹ ਕਹਿੰਦੇ ਬੱਚੇ ਨੂੰ ਨਾਰਮਲ ਹੀ ਹੈਗੀ ਆ 14000 ਕੋਈ ਨਹੀਂ ਇਨਫੈਕਸ਼ਨ ਕਹਿੰਦੇ ਕੋਈ ਖਾਲੀ ਦਵਾਈ ਦੇਤੀ ਬੁਖਾਰ ਦੀ ਦੇ ਦੇਣਾ ਇਨਫੈਕਸ਼ਨ ਦੀ ਦਵਾਈ ਨਹੀਂ ਪਾਈ ਡਾਕਟਰ ਨੇ ਜਦੋਂ ਡਾਕਟਰ ਨੂੰ ਆਈ ਫੋਨ ਕੀਤਾ ਡਾਕਟਰ ਕੇ ਇਹ ਬੰਦੇ ਆਣ ਚੁੱਕਿਆ ਉਹ ਕਹਿੰਦਾ ਅਸੀਂ ਅੰਮ੍ਰitsar ਡਾਕਟਰ ਚਲ ਗਏ ਤੇ ਜੇ ਡਾਕਟਰ ਨਾਲ ਇੱਥੇ ਆ ਕੇ ਗੱਲ ਕੀਤੀ ਇੱਥੇ ਆ ਕੇ ਕਹਿੰਦੇ ਬੱਚੇ ਦੀ ਤੁਹਾਡੀ ਹਾਲਤ ਬਹੁਤ ਮਾੜੀ ਬੱਚੇ ਦੀ ਮੈਂ ਤੁਹਾਨੂੰ ਵੀਡੀਓ ਵਿਖਾ ਦਿੰਦਾ ਬੱਚੇ ਦੀ ਹਾਲਤ ਕਿਦਾਂ ਦੀ ਹੈ ਜੇ ਕਹਿੰਦੇ ਮੈਂ ਵਿਖਾ ਦਿੰਦਾ ਅੱਛਾ ਗੱਲ ਕਰੋ ਪਹਿਲਾਂ ਤੇ ਇਹ ਹਸਪੀਟਲ ਡਾਕਟਰ ਠੱਗ ਹੈ ਜੀ ਇਹਨਾਂ ਨੇ ਮੈਂ ਪਰਚੀਆਂ ਟੈਸਟ ਦੀ ਅੱਜ 29 ਤਰੀਕ 30 ਤਰੀਕ ਦੀ ਇਹਨਾਂ ਨੇ ਟੈਸਟ ਦਿੱਤੇ ਮੈਨੂੰ ਇੱਕ ਦਿਨ ਪਹਿਲਾਂ ਤੇ ਕਿੱਦਾਂ ਦੀ ਜਾਣੇ ਦੱਸਣ ਤਾਂ ਸਹੀ ਮੈਨੂੰ ਠੀਕ ਹੈ ਨਾ ਹਸਪਤਲ ਕਿਹੜਾ ਵਾਦੇ ਡਾਕਟਰ ਜੀ ਐਸ ਕੇ ਆਰ ਜੇ ਗੁਰਪ੍ਰੀਤ ਡਾਕ ਆਈ ਉੱਥੇ ਗਏ ਉੱਥੇ ਜਾ ਕੇ ਲੁਕ ਗਿਆ ਉਹਨਾਂ ਦੇ ਬੰਦੇ ਕਹਿੰਦੇ ਡਾਕਟਰ ਜੀ ਕਿਤੇ ਗਏ ਨੇ ਉਹ ਕਿ ਪੰਜਾਂ ਮਿੰਟਾਂ ਬਾਅਦ ਅੰਦਰ ਹੀ ਬੈਠੇ ਆਈ ਕਿ ਹੁਣ ਇਹ ਕਿੱਥੋਂ ਆ ਗਏ ਕਹਿੰਦੇ ਅਸੀਂ ਪਿੱਛੋਂ ਆਏ ਪਿੱਛੋਂ ਕੀ ਰੱਬ ਉੱਤੋਂ ਡੇਗਾ ਜਾਂ ਕਿੱਥੋਂ ਪਿੱਛੋਂ ਨਿਕਲ ਆਇਆ ਕੀ ਚਾਹੁੰਦੇ ਕੀ ਉਹਨੂੰ ਇਨਸਾਫ ਚਾਹੀਦਾ ਸਾਡਾ ਬੱਚਾ ਹੀ ਜਾਣ ਗਈ ਐ ਇਹ ਫੁੱਦੂ ਘੜੋਂ ਦੇ ਰਾਤ ਦਾ ਹੀ ਤੇ ਤੁਹਾਡਾ ਬੱਚਾ ਇਦਾਂ ਤੁਹਾਡਾ ਹੂੰ ਆ ਬੱਚਾ ਤੇ ਰਾਤ ਦਾ ਖਤਮ ਹੋ ਗਿਆ ਸਾਨੂੰ ਦੱਸਣ ਨਹੀਂ ਦੇ ਸਹੀ ਮੈਂ ਅਨਪੜ੍ਹ ਮੈਂ ਪੜਿਆ ਲਿਖਿਆ ਇੰਨਾ ਨਹੀਂ ਇਹਨਾਂ ਨੇ ਮੇਰੇ ਕੋ ਸਾਈਨ ਕਰਾਉਂਦੇ ਬਦ ਵਦੀ ਕਦੀ ਕਿਤੇ ਕਦੀ ਕਿਤੇ ਮੈਂ ਹਨਨ ਕਹਿੰਦਾ ਮੈਂ ਮੇਰੇ ਘਰ ਦੇ ਆਣ ਕੇ ਪੜ੍ਹ ਵੇਖ ਕੇ ਫੇਰ ਸਿਆਣ ਕਰਨਗੇ ਇਹ ਕਹਿੰਦੇ ਨਹੀਂ ਤੂੰ ਸਿਆਣ ਕਰ ਫੇਰ ਗੱਲ ਅੱਗੋਂ ਹੋਏਗੀ ਕਿੰਨੇ ਕੁ ਪੈਸੇ ਲੈ ਲਏ ਕਿੰਨੇ ਕਿੰਨੇ ਲੱਖ ਰੁਪਇਆ ਲੱਗ ਗਿਆ ਮੇਰਾ ਇੱਥੇ ਹੱਲੇ ਵੀ ਪਏ ਹੋਰ ਬਣਾ ਕੇ ਬੈਠੇ ਦੇ ਜੇ ਟੈਸਟ ਦੀ ਜੋ ਪਰਚੀਆਂ ਦਵਾਈਆਂ ਦੀਆਂ ਉਰ ਤੇ ਤਰੀਕ ਗਲਤ ਕਰੀ ਜਾਂਦੇ ਆ ਮੈਂ ਪਰਚੀਆਂ ਮੈਂ ਹੁਣ ਮੰਗਾਂ ਤਾਂ ਕਹਿੰਦੇ ਜਿੰਨੇ ਪਰਚੀਆਂ ਲਿਖਿਆ ਉਹ ਛੁੱਟੀ ਦੇ ਬਾਕੀ ਤੇ ਹੈਗਾ ਨਾ ਸਾਰੇ ਇੱਥੇ ਬੈੰਦੇ ਆਜੇ ਤਰੀਕਾ 23 ਤਰੀਕ ਨੂੰ ਮੈਂ ਦਾਖਲ ਕਰਾਇਆ ਤੇ 23 ਤਰੀਕ ਪਾਈ ਜੀ ਆ ਵੇਖੋ ਠੀਕ ਆ ਇੱਕ ਦੂਸਰੀ ਵੀ ਆ ਗਈ ਜੀ ਇੱਕ 30 ਤਰੀਕ ਕਰੀ ਜਿੰਨਾ ਇਹ ਕਾਪਾਈ ਜੇ 26 ਤਰੀਕ ਕਰਤੀ ਜੇ 29 ਤਰੀਕ ਨੂੰ 26 ਕਰਕੇ ਇੱਕ ਹੋਰ ਟੈਸਟ ਕਰਾਇਆ ਇੱਕ ਹੋਰ ਟੈਸਟ ਕਰਾਇਆ ਜੀ ਨਾਲ ਕੋਈ ਵਿਖਾਨਾ ਮੈਂ ਇਹਨਾਂ ਆਪਾਂ ਨਾ ਕੀ ਮੁੰਡਾ ਹੀ ਮੇਰਾ ਦੋਸਤ ਹੈ ਦੀ ਕੁੜੀ ਆ ਸੀ ਤੇ ਆਪਾਂ ਨਾ 27 ਤਰੀਕ ਨੂੰ ਦਾਖਲ ਕਰਾਈ ਤੇ ਕੁੜੀਆ ਵਧੀਆ ਸੀ ਇਹਦੀ ਠੀਕ ਹੀ ਤੇ ਡਾਕਟਰ ਨੂੰ ਪੁੱਛਿਆ ਤੇ ਕਹਿੰਦਾ ਨੋਰਮਲ ਇਨਫੈਕਸ਼ਨ ਆ ਤੇ ਕੋਈ ਨਹੀਂ ਇਲਾਜ ਕਰਾਓ ਇੱਕ ਦਿਨ ਰਖਣਾਵਾ ਸਹੀ ਹੋ ਜਾਊਗੀ ਤੇ ਆਪਾਂ ਇੱਕ ਦਿਨ ਰਖਿਆ ਨੂੰ ਤੇ ਕਦੀ ਮਤਲਬ ਲਾਲੋ ਦਵਾਈਆਂ ਆ ਗਈਆਂ ਤੇ ਕਦੀ ਕੁਝ ਹੋ ਗਿਆ ਕਦੀ ਕੁਝ ਹੋ ਗਿਆ ਅਗਲੇ ਦਿਨ ਕਹਿੰਦੇ ਆ ਜੀ ਇਹਨਾਂ ਮੁੰਡੇ ਨੂੰ ਕਹਿੰਦੇ ਸਾਈਨ ਕਰੇ ਮੁੰਡਾ ਤਾਂ ਮੈਨੂੰ ਸਾਈਨ ਕਾਹ ਤੋਂ ਕਰਾਂ ਕਹਿੰਦੇ ਨਹੀਂ ਤੈਨੂੰ ਸਾਈਨ ਕਰਨੇ ਪੈਣੇ ਆ ਸਾਈਨ ਕਰ ਤੂੰ ਕੁਝ ਨਹੀਂ ਹੁੰਦਾ ਤੇ ਉਹ ਕਹਿੰਦਾ ਮੈਂ ਪੜਿਆ ਲਿਖਿਆ ਨਹੀਂ ਹੈਗਾ ਮੈਨੂੰ ਪੜਾਓ ਕਹਿੰਦੇ ਕੁਝ ਨਹੀਂ ਪੜਾਉਣਾ ਹੈਗਾ ਆਪਾਂ ਤੂੰ ਸਾਈਨ ਕਰ ਇਹਨੇ ਸਾਈਨ ਕਰਤੇ ਜੀ ਤੇ ਅੱਜ ਨੇ ਕਿਸੇ ਵੇਰ ਦਾ ਆਪਾਂ ਡਾਕਟਰ ਨੂੰ ਕਹਿੰਦਾ ਮਿਲੋ ਨਾ ਸਾਾਨੂੰ ਡਾਕਟਰ ਮਿਲਦਾ ਜੀ ਤੇ ਆਪਾਂ ਡਾਕਟਰ ਦਾ ਨੰਬਰ ਤੇ ਨਾ ਸਾਾਨੂੰ ਨੰਬਰ ਦਿੰਦਾ ਜੀ ਆਪਾਂ ਨਾ ਉਹਨਾਂ ਤੇ ਕੋ ਗਏ ਆਪਾਂ ਅਰਪਨ ਸਟੇਟ ਗਏ ਗੁਰਪ੍ਰੀਤ ਡਾਕਟਰ ਕੋਲ ਅਰਪਨ ਸਟੇਟ ਗਏ ਉ ਤੇ ਬਾਅਦ ਚ 5 ਮਿੰਟਾਂ ਬਾਅਦ ਕਿਤੇ ਡਾਕਟਰ ਨੂੰ ਮਿਲੋ ਜਦੋਂ ਕਿ ਡਾਕਟਰ ਗਈ ਆ ਬਾਰਾ ਹੀ ਆਉਣਾ ਬਾਹਰ ਆਪਾਂ ਖੜੇ ਇੰਦਰ ਕਿੱਥੋਂ ਆ ਗਏ ਆਫਿਸ ਦੇ ਵਿੱਚ ਡਾਕਟਰ ਕਹਿੰਦਾ ਮੈਂ ਤੇ ਪੂਰਾ ਟ੍ਰੀਟਮੈਂਟ ਕਰਨ ਰਿਹਾ ਵਾਂ ਲੱਖ ਰੁਪਈਆ ਲੱਗ ਗਿਆ ਉਹ ਤੋਂ ਫਿਰ ਬਿੱਲ ਬਣਾ ਕੇ ਬੈਠੇ 30 ਹਜ਼ਾਰ ਰੁਪਏ ਦਾ ਕਦੀ ਆ ਦਵਾਈਆਂ ਕਦੀ ਉਹ ਦਵਾਈਆਂ ਆ ਗਈਆਂ ਤੇ ਬੱਚਾ ਅੱਜ ਨਾਲ ਹੱਥ ਦੇਤਾ ਤੁਹਾਡਾ ਬੱਚਾ ਡੈੱਡ ਹੋ ਗਿਆ ਪਹਿਲੇ ਇਹਦੇ 2-4 ਦਿਨ ਬੱਚਾ ਕੱਢ ਸਕਦਾ ਵਾ ਤੋ ਸੋ ਐਡਾ ਬੱਚਾ ਵਧੀਆ ਸੀ ਤੇ ਅੱਜ ਕਿਦਾ ਡੈੱਡ ਹੋ ਗਿਆ ਬੱਚਾ ਹਸਲ ਕਿਹੜਾ ਆ ਸਾਲਾ ਹੈਗਾ ਜੀ ਐਸ ਕੇ ਯਾਰ ਦਾ ਅੰਮ੍ਰਿਤਸਰ ਗੁਰਪ੍ਰੀਤ ਡਾਕਟਰ ਅੰਮ੍ਰਿਤਸ ਤੇ ਵੇਂਦਾ ਜੀ ਆਪਣੇ ਇੱਥੇ ਅਰਬਨ ਸਟੇਟ ਵੇਂਦਾ ਜੀ ਮੰਗ ਹੀ ਕਰਦੇ ਹੋ ਇਨਸਾਫ ਚਾਹੀਦਾ ਸਾਨੂੰ ਧੱਕਾ ਕੀਤਾ ਨੇ ਸਾਡੇ ਨਾਲ ਸਰ ਮੈਂ ਕੋਰਟ ਚ ਬਿਆਨ ਦੇਣੇ ਜੀ ਇਹ ਸਭ ਕੁਝ ਝੂਠ ਹੋ ਰਿਹਾ ਇੱਥੇ ਠੀਕ ਹੈ ਝੂਠੇ ਇਲਜ਼ਾਮ ਲਾਈ ਜਾਂਦੇ ਯਾਰ ਸਵਾਲ ਆਕਰਪੇ ਲੈ ਲਿਆ ਬੱਚਾ ਮਾਰਤਾ ਠੀਕ ਹੈ ਮੈਂ ਇਸ ਕੰਮ ਵਾਸਤੇ ਨਹੀਂ ਆਇਆ ਇੱਥੇ ਬੜ ਤੁਹੇ ਕੋਈ ਗੱਲ ਨਹੀਂ ਤੁਸੀਂ ਜੋ ਡਿਟੇਲਸ ਕਢਾਓਗੇ ਨਾ ਸਾਡੇ ਹਸਪੀਟਲ ਬਿਲ ਦੀ ਠੀਕ ਹੈ ਇੱਕ ਤਾਂ ਇੱਥੇ ਇਲਾਜ ਸਸਤਾ ਹੋ ਰਿਹਾ ਜਿਹੜਾ ਇਹ ਇਲਾਜ ਅੰਮ੍ਰਿਤਸਰ ਚ ਰੋਜ਼ 1-1 ਲੱਖ ਰੁਪਏ ਲੱਗ ਰਿਹਾ ਜਿੰਨਾ ਬੱਚਿਆਂ ਦਾ ਇੱਥੇ ਬਹੁਤ ਘੱਟ ਰੇਟ ਉਸ ਦੇ باوجود ਹੋਰ ਵੀ ਸਾਡੇ ਕੋਲ ਬਹੁਤ ਗਰੀਬ ਬੱਚੇ ਆਉਂਦੇ ਆ ਜਿਨ੍ਹਾਂ ਕੋ ਅਸੀਂ 50% ਲੈਸ ਤੇ ਵੀ ਇਲਾਜ ਕਰਨ ਦੇ ਆ ਸਾਡੇ ਬਿਲਸ ਕੋਈ ਕਦੀ ਖਲਵਾ ਕੇ ਦੇਖੋਗੇ ਨਾ ਉਸ ਤੋਂ ਤੁਹਾਨੂੰ ਪਤਾ ਚੱਲ ਜਾਵੇਗਾ ਪੈਸਾ ਕਮਾਉਣਾ ਮੇਰਾ ਮਕਸਦ ਨਹੀਂ ਹੈ ਜਿਸ ਤੀ ਕਿ ਨਾ ਦੱਸਣ ਦੇ ਉਹ ਬੰਦਾ ਮੈਂ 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 ਖੁਦ ਇੱਕ ਇਮੋਸ਼ਨਲ ਚੀਜ਼ ਦਾ ਅੱਜ ਉਹ ਸ਼ਿਕਾਰ ਹੋ ਰਿਹਾ ਹਾਂ ਉਹ ਜਿਹੜਾ ਬੱਚੇ ਦਾ ਫਾਦਰ ਹੈ ਨਾ ਉਹ ਮੈਨੂੰ ਪਤਾ ਹੈ ਉਹ ਗਰੀਬ ਬੰਦਾ ਹੈਗਾ ਠੀਕ ਹੈ ਉਹ ਮੇਰੇ ਕੋ ਆਂਦਾ ਰਿਹਾ ਹੈ ਜਦੋਂ ਦਾ ਬੱਚਾ ਹੋਇਆ ਉਹਦਾ ਉਦੋਂ ਦਾ ਮੇਰੇ ਕੋ ਆ ਰਿਹਾ ਮੈਨੂੰ ਲੱਗਿਆ ਕਿ ਬੰਦਾ ਠੀਕ ਹੈ ਗਰੀਬ ਹੈ شریف ਹੈ ਠੀਕ ਹੈ ਪਰ ਅੱਜ ਜੋ ਆ ਇਹਨਾਂ ਨੇ ਰੂਪ ਦਿਖਾਇਆ ਮੈਂ ਆਮ ਟੋਟਲੀ ਸ਼ੌਕਡ ਕਿੰਨਾ ਹੀ ਕਿੰਦਾ ਹੀ ਹੁੰਦਾ ਰਹੇਗਾ ਨਾ ਕਿੰਦਾ ਹੀ ਇਦਾਂ ਹੀ ਹੁੰਦਾ ਰਹੇਗਾ ਨਾ ਮੈਂ ਅੰਮ੍ਰਿਤਸਰੋਂ ਆਨਾ ਮੈਂ ਅੰਮ੍ਰਿਤਸਰੋਂ ਆ ਕੇ ਇੱਥੇ ਆਪਣਾ ਸੈਟਅਪ ਸ਼ੁਰੂ ਕੀਤਾ ਹੈ ਠੀਕ ਹੈ ਇੱਥੇ ਚੰਗਾ ਡਾਕਟਰ ਕੋਈ ਨਹੀਂ ਆਏਗਾ ਇਹ ਬਟਾਲੇ ਦੇ ਲੋਕ ਹਮੇਸ਼ਾ ਵਾਂਦੇ ਹੀ ਰਹਿਣਗੇ ਚੰਗੇ ਇਲਾਜ ਵਾਸਤੇ ਇਹਨਾਂ ਨੂੰ ਅੰਮ੍ਰਿਤਸਰ ਹੀ ਜਾਣਾ ਪਏਗਾ

ਜਿਸ ਦਿਨ ਮੈਂ ਪੇਰੈਂਟਸ ਦੱਸਣ ਦੇ ਨੇ ਕਿ ਸਾਨੂੰ ਦੱਸਿਆ ਨਹੀਂ ਪਹਿਲਾਂ ਇਹਨਾਂ ਨੇ ਲਾਜ ਕਰਦੇ ਨੇ ਐਸਾ ਝੂਠ ਬੋਲ ਰਹੇ ਆ ਜੀ ਇਦਾਂ ਕੁਛ ਨਹੀਂ ਮੈਂ ਤਿੰਨੇ ਬੋਲ ਰਹੇ ਆ ਅੱਗੇ ਮਿਲਦਾ ਪਿਆ ਵਾ ਸਭ ਕੁਝ ਇਹਨਾਂ ਨੂੰ ਦ ਉੱਪਰ ਜਿੰਨੇ ਮਰੀਜ਼ ਹੈ ਨਾ ਸਭ ਨੂੰ ਜਾ ਕੇ ਤੁਸੀਂ ਪੁੱਛ ਲਓ ਕਿ ਉਹਨਾਂ ਦੇ ਬੱਚੇ ਨੂੰ ਕਿੰਨੀ ਵਾਰੀ ਮੈਂ ਮਿਲਦਾ ਵਾਂ ਕਿੰਨੀ ਵਾਰੀ ਆ ਕੇ ਬੱਚੇ ਨੂੰ ਦਿਖਾਇਆ ਜਾਂਦਾ ਕਿੰਨੀ ਵਾਰੀ ਬੱਚੇ ਦੀ ਕੰਡੀਸ਼ਨ ਸਮਝਾਈ ਜਾਂਦੀ ਹੈ ਕਿ ਅੱਜ ਇਹ ਕੰਡੀਸ਼ਨ ਹੈ ਹੁਣ ਦੁਪਹਿਰ ਨੂੰ ਇਹ ਕੰਡੀਸ਼ਨ ਹੈ ਸ਼ਾਮ ਦੀ ਇਹ ਕੰਡੀਸ਼ਨ ਹੈ ਬੱਚੇ ਦਾ ਸੁਧਾਰ ਹੋ ਰਿਹਾ ਕਰ ਰਹੇ ਨਹੀਂ ਰਹੇ ਅਸਾਂ ਨੂੰ ਹਸਟਲ ਅੰਦਰ ਰਹੀ ਠੀਕ ਹੈ ਝੂਠ ਬੋਲ ਰਹੇ ਆ ਤੁਸੀਂ ਕੈਮਰਾ